ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਲੱਗੀ ਹਾਂ ਜੀ ਮੱਕੀ ਦੇ ਪ੍ਰਸ਼ਾਦੇ ਲਾਉਣ। ਸਾਗ ਪਿਆ ਸੀ ਥੋੜ੍ਹਾ ਜਿਹਾ, ਰਾਤ ਬਣਾਈ ਤੀ ਗੋਭੀ, ਮੈਂ ਕਿਹਾ ਚਲੋ ਦਹੀਂ ਜਮਾਇਆ ਹੋਇਆ, ਮੱਕੀ ਦੀ ਰੋਟੀ ਸੋਹਣੀ ਲੱਗਦੀ ਆ। ਮੀਂਹ ਪੈਂਦਾ ਜੀ 2-3 ਦਿਨ ਦਾ, ਮੀਂਹ ਨੇ ਬੱਸ ਕਰਾਈ ਪਈ ਆ। ਕੱਲ੍ਹ ਸਾਰੀ ਦਿਹਾੜੀ ਉਹ ਮੀਂਹ ਪਈ ਗਿਆ ਤੇ ਅੱਜ ਰਾਤ ਸਾਰੀ ਰਾਤ ਦਾ ਪੈਂਦਾ। ਝਈਆਂ ਜਿਹੀਆਂ ਲੈ ਲੈ ਆਈ ਜਾਂਦਾ, ਕਦੇ ਹਟ ਜਾਂਦਾ, ਕਦੇ ਆ ਜਾਂਦਾ। ਮਾਲਕ ਦੀ ਮਰਜ਼ੀ ਹੈ ਜੀ, ਜਿਵੇਂ ਵਾਹਿਗੁਰੂ ਨੂੰ ਚੰਗਾ ਲੱਗਦਾ ਉਵੇਂ ਹੀ ਉਹਦੇ ਹੁਕਮ ਹੇਠ ਚੱਲਦਾ ਸਾਰਾ ਕੁਛ। ਥੋੜ੍ਹੀ ਜਿਹੀ ਮੱਕੀ ਦੀ ਰੋਟੀ ਗੈਸ 'ਤੇ ਔਖੀ ਲੱਗਦੀ ਹੈ, ਪਰ ਫਿਰ ਹੁਣ ਕਰੇ ਕੀ, ਮੇਰੀ ਰਸੋਈ 'ਤੇ ਅਜੇ ਕਬਜ਼ਾ ਕਰਿਆ ਹੋਇਆ ਇਹਨਾਂ ਨੇ, ਆਪਣਾ ਨਿੱਕ ਸੁੱਕ ਧਰੀ ਬੈਠੇ ਆ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲ ਕਰਨੀ ਆ, ਸ਼ਾਇਦ ਤੁਹਾਨੂੰ ਆਹ ਮੇਰੀ ਮੱਕੀ ਦੀ ਰੋਟੀ ਦਾ ਸੁਣਦਾ ਹੋਊ, ਹੈ ਨਾ, ਠਪਕਾ ਜਿਹਾ ਵੱਜਦਾ। ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਉਹ ਕਰਨੀ ਆ ਗੱਲ ਇੱਕ ਜਿਹੜਾ ਵਿਚਾਰਾ ਸ਼ਬਦ ਅਸੀਂ ਬਹੁਤ ਜ਼ਿਆਦਾਤਰ ਅਪਣਾਉਂਦੇ ਹਾਂ, ਵਿਚਾਰਾ ਸ਼ਬਦ। ਜੇ ਕਿਸੇ ਦੇ ਮਾੜਾ ਮੋਟਾ ਕੋਈ ਜ਼ਿੰਦਗੀ 'ਚ ਦੁੱਖ ਸੁੱਖ ਆ ਗਿਆ ਜਾਂ ਕਿਸੇ ਦੇ ਵਾਧ ਘਾਟ ਆ ਗਈ, ਅਸੀਂ ਅਗਲੇ ਨੂੰ ਵਿਚਾਰਾ ਵਿਚਾਰਾ ਕਹਿ ਕੇ ਕਮਜ਼ੋਰ ਕਰ ਦਿੰਦੇ ਹਾਂ। ਸਾਨੂੰ ਹੱਲਾਸ਼ੇਰੀ ਵਾਲੀਆਂ ਤਾਂ ਗੱਲਾਂ ਆਉਂਦੀਆਂ ਹੀ ਨਹੀਂ, ਕਿਉਂਕਿ ਸਾਡੇ ਅੰਦਰ ਜਿਗਰਾ ਵੀ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਹੱਲਾਸ਼ੇਰੀ ਦੇ ਸਕੀਏ। ਠੀਕ ਹੈ ਜੀ। ਇਹ ਮੈਂ ਬਹੁਤ ਜ਼ਿਆਦਾ ਦੁਨੀਆ 'ਚ ਇਹ ਸ਼ਬਦ ਦਾ ਜਿਹੜਾ ਉਪਯੋਗ ਹੁੰਦਾ ਹੈ, ਇਹ ਬਹੁਤ ਜ਼ਿਆਦਾ ਦੇਖਿਆ ਹੈ। ਇੱਕ ਤਾਂ ਅਗਲਾ ਵੈਸੇ ਹੀ ਦੁਖੀ ਹੁੰਦਾ ਗਾਹਾਂ ਵਾਲਾ, ਠੀਕ ਹੈ ਜੀ। ਇੱਕ ਅਸੀਂ ਪਤਾ ਕੀ ਕਹਾਂਗੇ, ਮੇਰੇ ਵਰਗੀ ਬਹਿ ਗਈ ਜਾ ਕੇ ਕਿਸੇ ਕੋਲ, ਕਿਸੇ ਦੇ ਦੁੱਖ ਸੁੱਖ 'ਚ ਚਲੇ ਗਏ, ਦੱਸ ਹੁਣ ਵਿਚਾਰੇ ਕੀ ਕਰਨਗੇ, ਦੱਸ ਵਿਚਾਰਿਆਂ ਦਾ ਆਏਂ ਹੋ ਗਿਆ ਹੈ, ਵਿਚਾਰਿਆਂ ਨੇ ਤਾਂ ਬਹੁਤ ਆਪਣਾ ਮਿਹਨਤ ਕਰੀ ਤੀ, ਵਿਚਾਰਿਆਂ ਨੇ ਤਾਂ ਆਏਂ ਕਰਿਆ ਤਾ, ਵਿਚਾਰਿਆਂ ਨੇ ਤਾਂ ਔਏਂ ਕਰਿਆ ਤਾ। ਮੈਂ ਇੱਕਣੇ ਤੁਹਾਨੂੰ ਮੈਂ ਦੱਸਦੀ ਹਾਂ ਵੀ ਅਸੀਂ ਕਿਸੇ ਦੁੱਖ ਸੁੱਖ 'ਚ ਚਲੇ ਗਏ, ਦੁੱਖ ਸੁੱਖ 'ਚ ਗਏ ਹੋਏ, ਉੱਥੇ ਦੋ ਤਿੰਨ ਜਨਾਨੀਆਂ ਬੈਠੀਆਂ ਪਰਿਵਾਰ ਦੇ ਆਲੇ ਦੁਆਲੇ, ਤਾਂ ਲੱਗੀਆਂ ਕਰਨ, ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਸੀਗੀ। ਦੱਸ ਵਿਚਾਰਿਆਂ ਨੇ ਬਹੁਤ ਔਖਾ ਪਾਲਿਆ ਤਾ, ਹੁਣ ਵਿਚਾਰੇ ਕੀ ਕਰਨਗੇ, ਹੈਂ, ਮੁੰਡਾ ਤਾਂ ਵਿਚਾਰਾ ਸਾਊ ਬਹੁਤ ਆ। ਦੇਖੋ, ਮੈਂ ਮੰਨਦੀ ਹਾਂ ਸਾਊ ਤਾਂ, ਮੈਂ ਮੰਨਦੀ ਹਾਂ ਬਹੁਤ ਔਖਾ ਗੁਜ਼ਾਰਾ ਕਰਨਾ, ਪਰ ਜਿਹੜਾ ਅਸੀਂ ਇੱਕ ਹਾੜੇ ਜਿਹੇ ਕੱਢ ਕੱਢ ਕੇ ਬੰਦਾ, ਤੁਸੀਂ ਆਪਣੇ ਆਪ 'ਤੇ ਕਦੇ ਦੇਖਿਓ ਇਹ ਚੀਜ਼ ਨੂੰ ਮੈਚ ਕਰਕੇ ਆਪਣੇ ਆਪ ਨਾਲ, ਜੇ ਤੁਹਾਨੂੰ ਕੋਈ ਇੱਦਾਂ ਦਾ ਕਦੇ ਦੁੱਖ ਦੇ ਸੁੱਖ ਦੇ ਕੋਈ ਵਾਧ ਘਾਟ 'ਚ ਤੁਹਾਨੂੰ ਕੋਈ ਇੱਦਾਂ ਦੇ ਸ਼ਬਦ ਕਹੇ ਇਮੋਸ਼ਨਲ, ਜੇ ਇਨਸਾਨ ਨੇ ਹਿੰਮਤ 'ਚ ਆਉਣਾ ਹੈ ਤਾਂ ਵੀ ਨਹੀਂ ਆਉਣਾ, ਕਿਉਂਕਿ ਗਾਹਾਂ ਵਾਲਾ ਉਸ ਇਨਸਾਨ ਨਾਲ ਗੱਲਾਂ ਹੀ ਇੱਦਾਂ ਦੀਆਂ ਕਰ ਰਿਹਾ ਹੈ, ਇਨਸਾਨ ਅੰਦਰੋਂ ਅੰਦਰੀ ਟੁੱਟਣ ਲੱਗ ਜਾਂਦਾ ਹੈ, ਅੰਦਰੋਂ ਅੰਦਰੀ ਹੋਰ ਘਬਰਾਹਟ ਛਿੜਨ ਲੱਗ ਜਾਂਦੀ ਹੈ, ਬਈ ਪਤਾ ਨਹੀਂ ਮੈਂ ਦੁਨੀਆ ਦਾ ਪਹਿਲਾ ਹੀ ਇਨਸਾਨ ਹੈ ਵੀ ਜਿਹੜਾ ਮੇਰੇ ਨਾਲ ਇਹ ਕੁਛ ਹੋਇਆ। ਅਸੀਂ ਪਤਾ ਕੀ ਕਰਦੀਆਂ, ਜ਼ਿਆਦਾਤਰ ਜਨਾਨੀਆਂ ਦੀ ਆਦਤ ਹੈ, ਜਨਾਨੀਆਂ ਦੀ ਆਦਤ ਹੈ, ਵੀਰ ਨਹੀਂ ਇਹ ਕੰਮ ਕਰਦੇ। ਜੇ ਅਸੀਂ ਕਿਸੇ ਦੇ ਦੁੱਖ ਦੇ ਸੁੱਖ ਦੇ ਗਏ ਹਾਂ, ਅਸੀਂ ਅਗਲੇ ਦੀ ਗੱਲ ਘੱਟ ਸੁਣਨੀ ਹੈ, ਅਗਲੇ ਦੀ ਗੱਲ ਘੱਟ ਸੁਣਨੀ ਹੈ, ਅਗਲੇ ਨੂੰ ਹੋਰ ਆਲੇ ਦੁਆਲੇ ਦੇ ਪੰਜ ਸੱਤ ਦੁੱਖ ਦੱਸੇ ਆਉਣੇ ਆ, ਫਲਾਣੇ ਨਾਲ ਐਂ ਹੋਈ, ਢਿਮਕੇ ਨਾਲ ਐਂ ਹੋਈ, ਠੀਕ ਹੈ। ਅਗਲਾ ਹੋਰ ਘਬਰਾਹਟ 'ਚ ਆ ਜਾਂਦਾ ਹੈ। ਸਾਨੂੰ ਕਿਸੇ ਦੇ ਦੁੱਖ ਦੇ ਸੁੱਖ ਦੇ 'ਚ ਵੀ ਗੱਲ ਕਰਨ ਦਾ ਢੰਗ ਚਾਹੀਦਾ। ਅਸੀਂ ਅਗਲੇ ਨੂੰ ਹੱਲਾਸ਼ੇਰੀ ਦਈਏ, ਅਸੀਂ ਅਗਲੇ ਨੂੰ ਹੌਸਲਾ ਦਈਏ, ਅਸੀਂ ਅਗਲੇ ਨੂੰ ਇੱਦਾਂ ਦੀਆਂ ਗੱਲਾਂ ਕਰੀਏ ਵੀ ਕੋਈ ਨਾ ਭਾਈ, ਰੱਬ ਦੀ ਕਰੀ ਸਿਰ ਧਰੀ, ਰੱਬ ਮੂਹਰੇ ਆਪਣੀ ਕੋਈ ਪੇਸ਼ ਨਹੀਂ ਚੱਲਦੀ। ਦੇਖੋ, ਜੋ ਪਰਿਵਾਰ ਨਾਲ ਹੋਇਆ ਹੁੰਦਾ ਉਹ ਹੋ ਚੁੱਕਿਆ ਹੁੰਦਾ, ਉਹ ਮੁੜ ਕੇ ਵਾਪਸ ਨਹੀਂ ਵੜਨਾ, ਨਹੀਂ ਵੜਨਾ। ਭਾਵੇਂ ਅਗਲੇ ਨੂੰ ਹੱਲਾਸ਼ੇਰੀ ਦੇ ਲਓ, ਭਾਵੇਂ ਅਗਲੇ ਨੂੰ ਕਮਜ਼ੋਰ ਕਰ ਲਓ, ਭਾਵੇਂ ਅਗਲੇ ਨੂੰ ਕਹਿੰਦੇ ਹੁੰਦੇ ਨੇ ਦੋ ਗੱਲਾਂ ਹੌਸਲੇ ਦੀਆਂ ਕਹਿ ਦਿਓ ਜਾਂ ਅਗਲੇ ਨੂੰ ਢੇਰੀ ਕਰ ਦਿਓ, ਉਹ ਤੁਹਾਡੇ ਵੱਸ ਹੇਠ ਹੈ ਜਿਹੜੇ ਆਪਾਂ ਅਗਲੇ ਦਾ ਦੁੱਖ ਸਾਂਝਾ ਕਰਨ ਜਾਂਦੇ ਹਾਂ। ਠੀਕ ਹੈ ਜੀ। ਸਾਡਾ ਜਿਹੜਾ ਫਰਜ਼ ਹੁੰਦਾ ਹੈ ਅਗਲੇ ਦੇ ਦੁੱਖ ਦੇ ਸੁੱਖ ਦੇ ਜਾ ਕੇ ਗੱਲ ਕਰਨ ਦਾ, ਅਗਲੇ ਨੂੰ ਅਸੀਂ ਹੌਸਲਾ ਦਈਏ, ਨਾ ਕਿ ਵਿਚਾਰੇ ਵਿਚਾਰੇ ਕਰਕੇ ਅਸੀਂ ਅਗਲੇ ਨੂੰ ਜਮਾਂ ਹੀ ਕਮਜ਼ੋਰ ਕਰ ਦਈਏ, ਅਗਲਾ ਉੱਠਣ ਜੋਗਾ ਰਹੇ ਹੀ ਨਾ, ਇੰਨਾ ਵਿਚਾਰਾ ਬਣ ਜਾਵੇ। ਠੀਕ ਹੈ ਜੀ। ਇਹ ਗੱਲਾਂ ਬਹੁਤ ਨੋਟ ਕਰਨੇ ਵਾਲੀਆਂ ਹੁੰਦੀਆਂ ਨੇ। ਪਤਾ ਜੀ, ਹੁਣ ਲਾ ਲਓ ਕਿਸੇ ਨੂੰ ਜ਼ਿੰਦਗੀ 'ਚ ਕੋਈ ਘਾਟਾ ਪੈ ਗਿਆ, ਅਸੀਂ ਅਗਲੇ ਨੂੰ ਹੌਸਲਾ ਦਈਏ। ਅਗਲੇ ਨੂੰ ਅਸੀਂ ਕੀ ਕਹਿਣਾ ਹੈ? ਕੋਈ ਨਾ ਭਾਈ, ਜੀਆਂ ਦੀ ਤੰਦਰੁਸਤੀ ਚਾਹੀਦੀ ਹੈ, ਜੀਆਂ ਸੁੱਖ ਚਾਹੀਦੀ ਹੈ। ਇਹ ਕੀ ਹੈ? ਹੱਥਾਂ ਦੀ ਮੈਲ ਹੈ, ਅੱਜ ਨਹੀਂ ਤਾਂ ਕੱਲ੍ਹ ਹੋ ਜੂ। ਘਰ ਦਾ ਜੀ ਦਾ ਨੁਕਸਾਨ ਹੋ ਜਾਵੇ, ਘਰ ਦੇ ਕਿਸੇ ਮੈਂਬਰ ਦਾ ਨੁਕਸਾਨ ਹੋ ਜਾਵੇ, ਉਹ ਨਹੀਂ ਮੁੜ ਕੇ ਆਉਂਦਾ, ਨਹੀਂ ਆਉਂਦਾ। ਇਹ ਤਾਂ ਜੈਖਾਣੀ ਹੱਥਾਂ ਦੀ ਮੈਲ ਹੈ, ਅੱਜ ਨਹੀਂ ਕੱਲ੍ਹ ਨੂੰ ਫੇਰ ਬਣ ਜੂ। ਇਹ ਕਰਮਾਂ ਦੇ ਹੁੰਦੇ ਨੇ ਘਾਟੇ ਵਾਧੇ। ਜੇ ਅਸੀਂ ਊਈਂ ਅਗਲੇ ਦੇ ਮੂਹਰੇ ਨੂੰ ਹੋ ਹੋ ਕੇ ਹਾੜੇ ਜੇ ਕੱਢੀ ਜਾਈਏ, ਇਹ ਅਗਲੇ ਨੂੰ ਅਸੀਂ ਜਮਾਂ ਹੀ ਖਤਮ ਕਰ ਦਿੰਦੇ ਹਾਂ, ਅਗਲਾ ਉੱਠਣ ਜੋਗਾ ਹੀ ਨਹੀਂ ਰਹਿੰਦਾ। ਸਾਡਾ ਭੈਣ ਭਾਈਆਂ ਦਾ ਫਰਜ਼ ਹੁੰਦਾ ਹੈ ਅਗਲੇ ਨੂੰ ਹੱਲਾਸ਼ੇਰੀ ਦੇਣਾ, ਅਗਲੇ ਨੂੰ ਹੋਰ ਮਜ਼ਬੂਤ ਕਰਨਾ। ਮੈਂ ਤਾਂ ਖੁਦ ਹੈਰਾਨ ਰਹਿ ਜਾਂਦੀ ਹਾਂ ਬਈ ਲੋਕਾਂ ਦਾ ਅੱਜ ਦੇ ਸਮੇਂ 'ਚ ਦੁੱਖ ਸੁੱਖ ਵੰਡਾਉਣ ਦਾ ਤਰੀਕਾ ਵੀ ਬਦਲ ਗਿਆ, ਕਿਉਂਕਿ ਲੋਕਾਂ ਨੂੰ ਇੱਦਾਂ ਲੱਗਦਾ ਵੀ ਇਹਦੇ 'ਤੇ ਹੀ ਇਹ ਕੰਮ ਹੋਇਆ ਹੈ, ਇਹ ਬੰਦੇ ਨਾਲੇ ਵਾਧਾ ਘਾਟਾ ਹੋਇਆ, ਇਹਦੇ 'ਤੇ ਹੀ ਦੁੱਖ ਆਇਆ, ਇਹ ਮੇਰੇ 'ਤੇ ਕਦੇ ਨਹੀਂ ਆ ਸਕਦਾ। ਆਪਣੇ ਆਪ ਨੂੰ ਉੱਚਾ ਸਮਝਣ ਲੱਗ ਜਾਣਾ, ਆਪਣੇ ਆਪ ਨੂੰ ਬਹੁਤ ਹੋਰੇ ਕਿਵੇਂ ਸਮਝਣ ਲੱਗ ਜਾਣਾ। ਬਸ ਉਹ ਬੰਦੇ ਨੂੰ ਤਾਂ ਦੁੱਖ 'ਚ ਡੁੱਬੇ ਹੋਏ ਨੂੰ, ਕਮਜ਼ੋਰ ਹੋਏ ਹੋਏ ਨੂੰ ਗੱਲਾਂ ਗੱਲਾਂ 'ਚ ਜਮਾਂ ਹੀ ਮਿੰਜੇ ਨਾਲ ਲਾ ਜਾਣਾ ਹੈ। ਮੈਨੂੰ ਬੜੀ ਖਿੱਚ ਚੜ੍ਹਦੀ ਹੈ ਇਹੋ ਜਿਹੇ ਲੋਕਾਂ 'ਤੇ, ਮੈਨੂੰ ਬਹੁਤ ਖਿੱਚ ਚੜ੍ਹਦੀ ਹੈ।
ਇੱਕ ਨਾ ਇਹ ਕੰਮ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਅਗਲੇ ਨੂੰ ਗੱਲਾਂ ਇੱਦਾਂ ਦੀਆਂ ਕਰਿਆ ਕਰੋ ਜਿਹਦੇ ਨਾਲ ਹੌਸਲਾ ਮਿਲੇ, ਜਿਹਦੇ ਨਾਲ ਹੱਲਾਸ਼ੇਰੀ ਮਿਲੇ, ਜਿਹੜਾ ਤੁਹਾਡੀਆਂ ਗੱਲਾਂ ਯਾਦ ਕਰਕੇ ਮੰਜੇ ਤੋਂ ਉੱਠ ਸਕੇ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਲਾ ਲਓ ਇੱਕ ਇਨਸਾਨ ਨੂੰ ਕੋਈ ਜ਼ਿੰਦਗੀ 'ਚ ਘਾਟਾ ਪੈ ਗਿਆ, 50 ਲੱਖ ਦਾ ਪੈ ਗਿਆ, ਕਰੋੜ ਦਾ ਪੈ ਗਿਆ, ਇਹ ਬੰਦੇ ਮੂਹਰੇ ਕੁਛ ਵੀ ਨਹੀਂ। ਲਾ ਲਓ ਕਿਸੇ ਕੋਲ ਅੰਨ੍ਹਾ ਪੈਸਾ ਹੈ, ਹੁਣ ਆਪਾਂ ਦੂਈ ਧਿਰ ਦੀ ਗੱਲ ਕਰਦੇ ਹਾਂ ਵੀ ਕਿਸੇ ਕੋਲ ਅੰਨ੍ਹਾ ਪੈਸਾ ਹੈ, ਲਾਈ ਨਹੀਂ ਲੱਗਦੀ, ਉਹਦੀ ਔਲਾਦ ਸਿਰੇ ਦੀ ਨਲਾਇਕ ਹੈ, ਔਲਾਦ ਸਿਰੇ ਦੀ ਨਲਾਇਕ ਹੈ, ਇੱਕ ਪਾਸੇ ਪੈਸਾ ਅੰਨ੍ਹਾ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਬਈ ਉੱਥੇ ਅੰਨ੍ਹਾ ਪੈਸਾ ਕੰਮ ਕਰੂਗਾ ਜਾਂ ਫਿਰ ਔਲਾਦ ਸਹੀ ਚਾਹੀਦੀ ਤੀ? ਸਾਨੂੰ ਸਾਡੀ ਔਲਾਦ ਸਹੀ ਚਾਹੀਦੀ ਹੈ। ਮੈਂ ਅੱਗੇ ਵੀ ਵੀਡੀਓ 'ਚ ਕਹਿਣੀ ਹੁੰਦੀ ਆ ਵੀ ਸਾਡੀ ਅਸਲੀ ਪ੍ਰਾਪਰਟੀ ਸਾਡੀ ਔਲਾਦ ਹੈ। ਜੇ ਸਾਡੀ ਔਲਾਦ ਸਾਡੇ ਕਹਿਣੇ 'ਚ ਹੈ, ਸਹੀ ਹੈ, ਫਿਰ ਸਾਨੂੰ ਪੈਸਾ ਕੋਈ ਮਾਇਨੇ ਨਹੀਂ ਰੱਖਦਾ। ਪੈਸਾ ਅੱਜ ਨਹੀਂ ਕੱਲ੍ਹ ਆ ਜਾਊਗਾ। ਜਦੋਂ ਸਾਡੇ ਘਰ ਦਾ ਜਿਹੜਾ ਕਹਿੰਦੇ ਹੁੰਦੇ ਨੇ ਵੀ ਆਉਣੇ ਵਾਲਾ ਸਮਾਂ ਉਹ ਸਹੀ ਚੱਲ ਰਿਹਾ ਹੈ, ਸਾਡੇ ਬੱਚੇ ਸਹੀ ਨੇ, ਸਾਡੇ ਧੀਆਂ ਪੁੱਤ ਸਹੀ ਨੇ, ਫਿਰ ਪੈਸੇ ਪੂਸੇ ਦੀ ਕੋਈ ਗੱਲ ਨਹੀਂ। ਪੈਸਾ ਜਿਹੜਾ ਨਾ ਇਹ ਜਿਹੜਾ ਸਮਾਂ ਹੈ, ਇਹ ਚੜ੍ਹਦੇ ਲਹਿੰਦੇ ਪਰਛਾਵੇਂ ਹੈ। ਪਰਮਾਤਮਾ ਨੇ ਸਾਨੂੰ ਕਣ ਕਣ ਵਿੱਚ ਉਦਾਹਰਨਾਂ ਦਿੱਤੀਆਂ ਹੋਈਆਂ, ਕਣ ਕਣ ਵਿੱਚ। ਕਹਿੰਦੇ ਹੁੰਦੇ ਨੇ ਰਾਤ ਤੋਂ ਬਾਅਦ ਦਿਨ ਚੜ੍ਹਦਾ ਹੀ ਚੜ੍ਹਦਾ ਹੈ, ਦਿਨ ਚੜ੍ਹਦਾ ਹੀ ਚੜ੍ਹਦਾ ਹੈ। ਠੀਕ ਹੈ ਜੀ। ਇਨਸਾਨ ਜਿਗਰੇ ਵਾਲਾ ਚਾਹੀਦਾ, ਇਨਸਾਨ ਹੌਸਲੇ ਵਾਲਾ ਚਾਹੀਦਾ। ਹੌਸਲਾ ਨਹੀਂ ਹਾਰਨਾ ਕਿਸੇ ਗੱਲ 'ਚ ਵੀ। ਇਹਨਾਂ ਲੋਕਾਂ ਦੀ, ਇਹ ਜਿਹੜੇ ਲੋਕ ਤੁਹਾਡੇ ਆਲੇ ਦੁਆਲੇ ਤੁਹਾਨੂੰ ਬਹੁਤ ਕਮਜ਼ੋਰ ਕਰਨ ਵਾਲੀਆਂ ਗੱਲਾਂ ਕਹਿੰਦੇ ਨੇ ਨਾ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਮੇਰੇ ਭੈਣ ਭਾਈ ਕਦੇ ਨਾ ਆਇਆ ਕਰੋ, ਕਦੇ ਨਾ ਆਇਆ ਕਰੋ। ਸਗੋਂ ਅਗਲੇ ਨੂੰ ਮੈਂ ਤਾਂ ਕਹਿੰਦੀ ਠੋਕ ਦਿਆ ਕਰੋ ਵੀ ਦੇਖ ਭਾਈ, ਆਹ ਹਰਦਮ ਵਿਚਾਰਾ ਵਿਚਾਰਾ ਸ਼ਬਦ ਸਾਨੂੰ ਨਾ ਕਿਹਾ ਕਰੋ। ਵਿਚਾਰਾ ਤਾਂ ਉਹ ਹੁੰਦਾ ਜਿਹਦੇ ਹੱਥ ਪੈਰ ਨਾ ਕੰਮ ਕਰਨ, ਜਿਹੜਾ ਨਕਾਰਾ ਹੋਵੇ, ਜਿਹੜਾ ਦੂਏ 'ਤੇ ਡਿਪੈਂਡ ਹੋਵੇ। ਵਿਚਾਰਾ ਸ਼ਬਦ ਸਾਨੂੰ ਕਮਜ਼ੋਰ ਕਰਦਾ। ਮੈਨੂੰ ਤਾਂ ਇਹ ਸ਼ਬਦ ਤੋਂ ਬਹੁਤ ਨਫ਼ਰਤ ਹੈ, ਬਹੁਤ ਨਫ਼ਰਤ ਹੈ। ਜਿਹੜੇ ਲੋਕ ਆਪ ਖੁਦ ਗਾਡੇ 'ਚੋਂ ਉੱਠੇ ਹੋਏ ਹੁੰਦੇ ਨੇ, ਉਹਨਾਂ ਨੂੰ ਹੋਰ ਲੋਕ ਵਿਚਾਰੇ ਦੇਖਣ ਲੱਗ ਜਾਂਦੇ ਨੇ। ਫਿਰ ਉਹ ਕਹਿੰਦੇ ਵੀ ਹੁਣ ਅਸੀਂ ਉੱਚੇ ਹੋ ਗਏ, ਹੁਣ ਜਿਹੜੇ ਮਾੜੇ ਮੋਟੇ ਡਾਵਾਂਡੋਲ ਹੋਏ ਹੋਏ ਆ ਜ਼ਿੰਦਗੀ 'ਚ, ਉਹ ਵਿਚਾਰੇ ਹੋ ਗਏ, ਤੁਸੀਂ ਖੱਬੀ ਖਾਨ ਹੋ ਗਏ। ਠੀਕ ਹੈ ਵੀ ਸੋਈ ਗੱਲਾਂ ਨੇ। ਮੈਨੂੰ ਇਹ ਸ਼ਬਦ ਤੋਂ ਬਹੁਤ ਨਫ਼ਰਤ ਹੈ। ਆਪਾਂ ਤਾਂ ਜੇ ਕਿਸੇ ਨੂੰ ਗੱਲ ਕਹੀ ਦੀ ਆ, ਕਹੀ ਦੀ ਆ ਵੀ ਟੈਨਸ਼ਨ ਨਹੀਂ ਲੈਣੀ, ਅੱਜ ਨਹੀਂ ਤਾਂ ਕੱਲ੍ਹ ਸਭ ਕੁਝ ਸਹੀ ਹੋ ਜਾਣਾ, ਸਭ ਕੁਝ ਸਹੀ ਹੋ ਜਾਣਾ। ਕਦੇ ਕਿਸੇ ਦਾ ਸਮਾਂ ਇੱਕ ਜਿਹਾ ਨਹੀਂ ਰਹਿੰਦਾ, ਕਦੇ ਨਹੀਂ ਸਮਾਂ ਇੱਕ ਜਿਹਾ ਰਹਿੰਦਾ। ਕਦੇ ਦੇਖੋ, ਜੇ ਆਪ ਦੀ ਜ਼ਿੰਦਗੀ 'ਚ ਨਹੀਂ ਤੁਸੀਂ ਨਿਗਾਹ ਮਾਰ ਸਕਦੇ ਤਾਂ ਦੁਨੀਆਂਦਾਰੀ 'ਚ ਆਲੇ ਦੁਆਲੇ ਸਾਨੂੰ ਉਦਾਹਰਨਾਂ ਹੁੰਦੀਆਂ ਨੇ, ਪਿੰਡ 'ਚ ਸਾਨੂੰ ਉਦਾਹਰਨਾਂ ਹੁੰਦੀਆਂ ਨੇ, ਸਾਨੂੰ ਰਿਸ਼ਤੇਦਾਰੀਆਂ 'ਚ ਉਦਾਹਰਨਾਂ ਹੁੰਦੀਆਂ ਨੇ। ਪਰ ਅਸੀਂ ਸਹੀ ਹੋਈਏ, ਰੱਬ ਸਾਤੋਂ ਕੁਛ ਨਹੀਂ ਛੁਪਾਉਂਦਾ। ਸਾਡਾ ਰਾਹ ਸਹੀ ਹੋਵੇ, ਸਾਡੀ ਨੀਅਤ ਸਹੀ ਹੋਵੇ, ਸਾਡੀ ਸੋਚ ਸਹੀ ਹੋਵੇ, ਅਸੀਂ ਕਿਰਤ ਸਹੀ ਕਰਦੇ ਹੋਈਏ, ਪਰਮਾਤਮਾ ਸਾਤੋਂ ਕੁਛ ਨਹੀਂ ਛੁਪਾਉਂਦਾ। ਸਾਡੇ ਨਾਲ ਕੋਈ ਠੱਗੀ ਠੋਰੀ ਕਰਦਾ, ਉਹਦਾ ਕੱਖ ਰਹਿੰਦਾ ਵੀ ਨਹੀਂ। ਅੱਜ ਨਹੀਂ ਤਾਂ ਕੱਲ੍ਹ ਪਰਮਾਤਮਾ ਜਿਹੜੀਆਂ ਠੱਗੀਆਂ ਠੋਰੀਆਂ ਮਾਰੀਆਂ ਹੋਈਆਂ ਨਾ, ਉਹਦੇ ਨਾਲ ਅਗਲੇ ਦੀ ਕਿਰਤ ਵੀ ਹੜਾ ਲੈ ਜਾਂਦਾ ਹੈ।
ਮਹਾਰਾਜ ਦੇ ਘਰ ਇੱਥੇ ਨਿਬੇੜੇ ਹੁੰਦੇ ਨੇ, ਇਹੋ ਜਿਹੀ ਗੱਲ ਨਹੀਂ, ਦੇਰ ਆ ਕਹਿੰਦੇ ਹੁੰਦੇ ਨੇ, ਅੰਧੇਰ ਨਹੀਂ ਹੈਗਾ। ਪਰ ਜਿਹੜੀ ਗੱਲ ਮੈਂ ਕਰ ਰਹੀ ਹਾਂ, ਉਹ ਮੈਂ ਆਮ ਇਨਸਾਨੀਅਤ ਦੀ ਕਰ ਰਹੀ ਹਾਂ ਵੀ ਅਸੀਂ ਆਪਣੇ ਭੈਣਾਂ ਭਾਈਆਂ ਨੂੰ ਕਿਸੇ ਗਮ ਚੋਂ ਕਿਵੇਂ ਠਾਲ ਕੇ ਖੜ੍ਹਾ ਕਰਨਾ ਹੈ, ਕਿਵੇਂ ਹੌਸਲਾ ਦੇਣਾ ਹੈ, ਕਿਵੇਂ ਉਹਨਾਂ ਨੂੰ ਅੱਗੇ ਡਿੰਗ ਪੱਟਣ ਲਈ ਤਿਆਰ ਕਰਨਾ ਹੈ। ਬਈ ਮੈਂ ਸਿਰਫ ਓਨਲੀ ਅੱਜ ਵਿਚਾਰਾ ਸ਼ਬਦ ਬਾਰੇ ਗੱਲ ਕਰੀ ਆ ਵੀ ਵਿਚਾਰਾ ਸ਼ਬਦ ਤਾਂ ਕਿਸੇ ਨੂੰ ਕਹਿਣਾ ਹੀ ਨਹੀਂ, ਮੂੰਹ ਤੇ ਨਹੀਂ ਕਹਿਣਾ। ਆਪਾਂ ਪਿੱਠ ਪਿੱਛੇ ਗੱਲ ਕਰ ਲੈਂਦੇ ਹਾਂ ਵੀ ਹਾਂ ਭਾਈ ਬਹੁਤ ਸਾਊ ਤੇ ਵਿਚਾਰੇ, ਆਏਂ ਤੀ ਗੱਲ, ਆਏਂ ਤੀ, ਆਪਾਂ ਉਹ ਗੱਲ ਕਰ ਲੈਂਦੇ ਹਾਂ, ਪਰ ਕਿਸੇ ਨੂੰ ਮੂੰਹ ਤੇ ਕਮਜ਼ੋਰ ਨਹੀਂ ਕਰਨਾ ਹੈਗਾ। ਅਗਲੇ ਨੂੰ ਮੂੰਹ ਤੇ ਸਿਰਫ ਹੱਲਾਸ਼ੇਰੀ ਦਿਆ ਕਰੋ। ਮੈਂ ਜਿਹੜੀਆਂ ਗੱਲਾਂ ਬੋਲ ਰਹੀ ਹਾਂ, ਇਹ ਖੁਦ ਦੇ ਜ਼ਿੰਦਗੀ ਦੇ ਤਜਰਬੇ ਚੋਂ ਬੋਲ ਰਹੀ ਹਾਂ। ਕਰਾਂਗੇ ਗੱਲਾਂ, ਮੈਂ ਕਹਿੰਦੀ ਹੁੰਦੀ ਹਾਂ ਪੰਜ ਸੱਤ ਵੀਡੀਓ ਬਾਅਦ ਵੀ ਕਰਾਂਗੇ ਗੱਲਾਂ, ਕੋਈ ਗੱਲ ਨਹੀਂ, ਅਜੇ ਸਮਾਂ ਨਹੀਂ ਆਇਆ, ਠੀਕ ਹੈ। ਬਈ ਮੈਂ ਇਹ ਗੱਲਾਂ ਆਪਣੀ ਜ਼ਿੰਦਗੀ ਦੇ ਤਜਰਬੇ ਚੋਂ ਬੋਲ ਰਹੀ ਹਾਂ। ਸਾਡੇ ਤੇ ਵੀ ਬਹੁਤ ਲੋਕਾਂ ਨੂੰ, ਆਲੇ ਦੁਆਲੇ ਦਿਆਂ ਨੂੰ ਸ਼ੱਕ ਹੋਊ ਵੀ ਹਰਦਮ ਮਸਤ ਰਹਿੰਦੇ ਆ, ਖੁਸ਼ ਰਹਿੰਦੇ ਆ, ਡੋਲਦੇ ਨਹੀਂ। ਅਸੀਂ ਕਿਸੇ ਦੇ ਸਿਰ ਤੇ ਮਸਤ ਨਹੀਂ ਰਹਿੰਦੇ, ਅਸੀਂ ਕਿਸੇ ਦੇ ਸਿਰ ਤੇ ਖੁਸ਼ ਨਹੀਂ ਰਹਿੰਦੇ, ਸਾਨੂੰ ਉਹਦਾ ਆਸਰਾ ਹੀ ਇੰਨਾ ਹੈ। ਸਾਡੇ ਘਰ 'ਚ ਮਾਂ ਨਹੀਂ, ਸਾਡੇ ਘਰ 'ਚ ਪਿਓ ਨਹੀਂ, ਸਾਨੂੰ ਉਹਦਾ ਆਸਰਾ ਹੀ ਇੰਨਾ ਹੈ। ਸਾਨੂੰ ਉਹ ਡੋਲਣੇ ਨਹੀਂ ਦਿੰਦਾ। ਪਤਾ ਨਹੀਂ ਕਿਉਂ, ਮੈਂ ਖੁਦ ਕਈ ਵਾਰ ਇਕੱਲੀ ਬਹਿ ਕੇ ਸੋਚ ਲੈਂਦੀ ਹਾਂ ਬਈ ਐਡੀ ਦਲੇਰੀ ਕਿੱਧਰੋਂ, ਪਤਾ ਨਹੀਂ ਕਿਉਂ ਅੰਦਰੋਂ ਆਤਮਾ ਹੀ ਉਹੀ ਜਿਹੀ ਉਹਨੇ ਬਣਾਈ ਹੋਈ ਹੈ। ਠੀਕ ਹੈ, ਸੋ ਇਹ ਗੱਲਾਂ ਨੇ ਮੇਰੇ ਭੈਣ ਭਾਈ, ਜ਼ਿੰਦਗੀ 'ਚ ਕਿੰਨਾ ਹੀ ਅੰਨ ਝੱਖ ਆ ਜਾਵੇ, ਡੋਲਣਾ ਨਹੀਂ। ਸਾਡੇ ਗੁਰੂ ਸਾਹਿਬ ਨੇ ਐਡੇ ਐਡੇ ਹਾਲੇ ਝੋਲੇ ਝੱਲ ਲਏ, ਆਪਣਾ ਪਰਿਵਾਰ ਵਾਰ ਕੇ ਝੱਲ ਲਿਆ, ਅਸੀਂ ਤਾਂ ਕੁਛ ਵੀ ਨਹੀਂ। ਇੰਨਾ ਅਸੀਂ ਤਾਂ ਆਟੇ 'ਚ ਕਿਣਕੇ ਦੇ ਬਰਾਬਰ ਵੀ ਤੰਗ ਨਹੀਂ ਹੈਗੇ, ਜਿਹੜੀਆਂ ਤੰਗੀਆਂ ਉਹਨਾਂ ਨੇ ਕੱਟ ਕੇ ਫਿਰ ਵੀ ਚੜ੍ਹਦੀ ਕਲਾ 'ਚ ਰਹੇ। ਸੋ ਇਹ ਗੱਲਾਂ ਉਹਨਾਂ ਦੇ ਇਸ਼ਾਰਿਆਂ 'ਤੇ ਹੀ ਚੱਲੀਦਾ। ਮੈਂ ਬਹੁਤੀ ਡੂੰਘਿਆਈ 'ਚ ਨਹੀਂ ਜਾਂਦੀ ਹੁੰਦੀ, ਮੈਨੂੰ ਤਾਂ ਉਹਨਾਂ ਦੀਆਂ ਮੋਟੀਆਂ-ਮੋਟੀਆਂ ਗੱਲਾਂ ਸਮਝ ਆ, ਬਸ ਦਿਖਾਏ ਰਸਤਿਆਂ 'ਤੇ ਚੱਲੀਦਾ, ਦਿਖਾਵਾ ਨਹੀਂ ਕਰਨਾ ਆਉਂਦਾ ਬਸ। ਸੋ ਇਹ ਗੱਲਾਂ ਨੇ। ਚਲੋ ਠੀਕ ਹੈ ਜੀ, ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਡੋਲਣ ਨਾ ਦਵੇ, ਐਨ ਰਿਹਾ ਕਰੋ, ਕਿਉਂਕਿ ਜਿਹੜੀ ਦੁਨੀਆ ਹੈ, ਤੁਸੀਂ ਰੋਣ ਲੱਗ ਗਏ, ਉਹਨਾਂ ਨੇ ਤੁਹਾਡੇ ਨਾਲ ਰੋਣ ਲੱਗ ਜਾਣਾ, ਤੁਸੀਂ ਹੱਸਣ ਲੱਗ ਗਏ, ਉਹਨਾਂ ਨੇ ਤੁਹਾਡੇ ਨਾਲ ਹੱਸਣ ਲੱਗ ਜਾਣਾ। ਜਿਹੜੀ ਦੁਨੀਆਦਾਰੀ ਹੈ, ਮੈਂ ਦੁਨੀਆਦਾਰੀ ਦੀ ਗੱਲ ਕਰਦੀ ਹਾਂ, ਪਰ ਅਸਰ ਇੱਥੇ ਕਿਸੇ ਨੂੰ ਕੁਛ ਨਹੀਂ ਹੈਗਾ। ਸਭ ਕੁਛ ਕਰ ਕਰ ਦੇਖ ਲਿਆ, ਸਾਰੇ ਪਾਪੜ ਵੇਲ ਵੇਲ ਦੇਖ ਲਏ, ਸਭ ਕੁਛ ਰੋਣੇ ਧੋਣੇ ਧੋ ਧੋ ਦੇਖ ਲਏ, ਕਿਸੇ ਨੂੰ ਕੋਈ ਸਾਡੇ ਦੁੱਖ ਦਸੌਂਟੇ ਦਾ ਕਿਸੇ ਨੂੰ ਕੋਈ ਅਸਰ ਨਹੀਂ। ਅਗਲਾ ਦੋ ਗੱਲਾਂ ਮਾਰ ਕੇ ਗਾਹਾਂ ਹੋ ਜਾਂਦਾ, ਤੂੰ ਕੌਣ ਮੈਂ ਕੌਣ। ਕੋਈ ਵੀ ਦੁੱਖ ਦਸੌਂਟਾ ਕਿਸੇ ਨੇ ਝੱਲਣਾ, ਆਪਣੇ ਸਰੀਰ ਤੇ ਝੱਲਣਾ, ਆਪਣੇ ਦਿਲ ਤੇ ਝੱਲਣਾ, ਆਪਣੇ ਦਿਮਾਗ ਤੇ ਝੱਲਣਾ।
ਮੈਂ ਸੋਈ ਗੱਲਾਂ ਕਹਿੰਦੀ ਹਾਂ ਵੀ ਜੇ ਅਸੀਂ ਕਮਜ਼ੋਰ ਪੈ ਗਏ, ਸਾਨੂੰ ਠਾਲਣੇ ਵਾਲਾ ਉਰੇ ਕੋਈ ਨਹੀਂ ਹੈਗਾ। ਕਿਸੇ ਦੀ ਆਸ ਨਾ ਤੱਕੋ। ਚੱਲਦਿਆਂ ਨਾਲ ਸਭ ਚੱਲਦੇ ਆ, ਗਿਰਿਆਂ ਨੂੰ ਕੋਈ ਨਹੀਂ ਠਾਲਦਾ। ਠੀਕ ਹੈ ਜੀ। ਮੇਰਾ ਹਮੇਸ਼ਾ ਹੀ ਵੀਡੀਓਆਂ 'ਚ ਇਹੀ ਗੱਲ ਹੁੰਦੀ ਆ। ਮੈਂ ਨਿਆਣਿਆਂ ਨੂੰ ਵੀ ਇਹੀ ਗੱਲ ਕਹਿੰਦੀ ਹਾਂ, ਮੈਂ ਸਿਆਣਿਆਂ ਨੂੰ ਵੀ ਇਹੀ ਗੱਲ ਕਹਿੰਦੀ ਹਾਂ, ਮੈਂ ਫੇਰ ਕਹਿੰਦੀ ਹਾਂ, ਮੇਰੀ ਖੁਦ ਦੀ ਜ਼ਿੰਦਗੀ ਦਾ ਤਜਰਬਾ ਬੋਲਦਾ ਇਹ। ਮੈਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰਦੀ ਹੁੰਦੀ। ਮੈਂ ਜੋ ਵੀ ਵੀਡੀਓ ਪਾਉਂਦੀ ਹਾਂ, ਮੈਂ ਖੁਦ ਦੀ ਜ਼ਿੰਦਗੀ ਚੋਂ ਹੀ ਸਿੱਖਿਆ ਹੋਇਆ ਪਾਉਂਦੀ ਹਾਂ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।